ਜਿੰਦਾ ਤੇ ਤੋੜੀਏ ਪਹਿਲਾਂ, ਇਹਨਾਂ ਨੂੰ ਖੜੀਏ ਉਧਰ ਤੇ ਬਾਕੀ ਦੀ ਬਾਅਦ ਚ ਵੇਖੀ ਜਾਊਗੀ।
ਮੰਮੀ ਨੂੰ ਪੁੱਛ ਲੈਣਾ ਤੂੰ।
ਮੰਮੀ ਹੁਣੀ ਤੇ ਰਾਜੀ ਆ, ਤੂੰ ਹੀ ਨੀ ਇਕੱਲਾ ਮੰਨਣ ਡਿਆ। ਉਹ ਤੇਰੇ ਤੋਂ ਡਰਦੇ ਨਹੀਂ ਜਾਣ ਡੇ ਉੱਥੇ ਵੀ ਉਹਨੇ ਬੋਲਣਾ ਵਾ।
ਹੋਣਾ ਕੀ ਆ, ਪ੍ਰਾਹੁਣੇ ਦਾ ਫੋਨ ਆਉਣ ਡਿਆ ਸੀ, ਉਹ ਤਲਾਕ ਮੰਗਣ ਡੇ ਈ ਓ। ਮੈਂ ਤੈਨੂੰ ਇਸ ਕਰਕੇ ਵਿਆਹਿਆ ਸੀ ਵੀ ਛੱਡ ਕੇ ਤੂੰ ਇੱਥੇ ਆ ਜਾਈਂ ਉਹਨੂੰ।
ਤੇ ਮੰਮੀ ਆ ਵੀ ਵਧੀਆ ਗੱਲ ਵਾ, ਉਹਨਾਂ ਨੇ ਆਪ ਹੀ ਕਹਿਤਾ ਵਾ ਕਿ ਤਲਾਕ ਦੇਣਾ ਵਾ। ਮੈਂ ਤੇ ਆਪ ਸਗੋਂ ਦੇ ਕੇ ਆਉਣਾ ਸੀ ਤਲਾਕ।
ਨਹੀਂ ਤੂੰ ਨਾ ਪੈਲੀ ਨਾ ਲਵਾਉਂਦੀ ਤੇ ਨਾ ਆ ਪੁਆੜੇ ਪੈਂਦੇ।
ਮੰਮੀ ਮੈਂ ਨਹੀਂ ਤੇ ਜਾਣਾ ਉੱਥੇ, ਠੀਕ ਆ ਨਾ? ਬਾਰ-ਬਾਰ ਨਾ ਮੈਨੂੰ ਇੱਕੋ ਗੱਲ ਕਹੀ ਜਾਓ।
ਮੈਂ ਮੇਰੇ ਕੋਲ ਦੋਹਰੀ ਵਾਰ ਨਹੀਂ ਵਿਆਹਿਆ ਜਾਣਾ ਫਿਰ, ਤੇ ਮੈਂ ਇੱਕ ਵਾਰੀ ਮਹਾਂ ਤੈਨੂੰ ਵਿਆਹਿਆ ਸੀਗਾ ਤੈਨੂੰ।
ਕੋਈ ਗੱਲ ਨਹੀਂ, ਨਹੀਂ ਵਿਆਹ ਜਾਂਦਾ, ਕੋਈ ਗੱਲ ਨਹੀਂ, ਮੈਂ ਇੱਥੇ ਰਹਿ ਪਊਂ।
ਮਰ ਜਾ ਫਿਰ, ਮੈਂ ਤੇ ਨਹੀਂ ਕੋ ਖਾ ਕੇ ਮਰ ਜਾ ਪਰਾਂ, ਫਿਰ ਖਲਾਸੀ ਹੋ ਜੇ ਪਰਾਂ ਕਿਤੇ।
ਤੇ ਮਰ ਜਾਓਗੇ ਫਿਰ ਚੰਗੇ ਰਹੋਗੇ।
ਨਾ ਦੀਪ, ਆ ਤੇਰੇ ਗਾੜੀ ਜੋੜੇ ਹੱਥ, ਜੇ ਨਹੀਂ ਨਾ ਤੂੰ ਮੇਰੀ ਮੰਨਣੀ ਤੇ ਤੂੰ ਫਿਰ ਮੈਨੂੰ ਮਰੀ ਨੂੰ ਵੇਖੀ ਇੱਥੇ, ਮਰੀ ਦਾ ਹੀ ਮੂੰਹ ਵੇਖੇਂਗੀ ਮੇਰਾ ਇੱਥੇ।
ਮੰਮੀ ਆਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ?
ਨਹੀਂ ਨਮੋਸ਼ੀ ਥੋੜੀ ਆ, ਅਗਲੇ ਬੱਤੀ ਬੱਤੀ ਗੱਲਾਂ ਕਰਨ ਡਏ ਨੇ।
ਮੈਨੂੰ ਹੁਣ ਇਹ ਟੈਨਸ਼ਨ ਵਾ ਕਿਤੇ ਮੰਮੀ ਨਾ ਕੁਝ ਕਰਨ ਪੈਣ। ਅੱਗੇ ਉਧਰ ਦੀ ਟੈਨਸ਼ਨ ਸੀ, ਹੁਣ ਇੱਧਰ ਦੀ ਟੈਨਸ਼ਨ ਪੈ ਗਈ ਮੈਨੂੰ। ਕੀ ਕਰਾਂ, ਮੈਨੂੰ ਤੇ ਕੁਝ ਸਮਝ ਨਹੀਂ ਆਉਣ ਡਈ।